ਦੇ ਚ ਇੱਕ ਵਾਰ ਫਿਰ ਤੋਂ ਪੰਜਾਬ ਦੀ ਧੀ ਨੇ ਨਾਮ ਰੋਸ਼ਨ ਕੀਤਾ ਜਿੱਥੇ ਕਿ ਇਸ ਵਾਰ ਬਰਨਾਲਾ ਦੇ ਤਪਾ ਦੀ ਜੰਪਲ ਸ਼ਿਫਾਲੀ ਬਰਸ ਜਿਸ ਨੇ ਕਿ ਯੂਪੀਐਸਸੀ ਸਾਇੰਟਿਸਟ ਦੀ ਪੜਾਈ ਚੋਂ ਭਾਰਤ ਜੋ ਤੀਜਾ ਰੈਂਕ ਤੇ ਪੰਜਾਬ ਚੋਂ ਪਹਿਲਾ ਰੈਂਕ ਹਾਸਲ ਕੀਤਾ ਉੱਥੇ ਹੀ ਡੀਓ ਬਰਨਾਲਾ ਸੁਨੀਤਿੰਦਰ ਸਿੰਘ ਦੇ ਵੱਲੋਂ ਸ਼ਿਫਾਲੀ ਬੰਸਲ ਨੂੰ ਤੁਨਾ ਦੇ ਪਰਿਵਾਰਿਕ ਮੈਂਬਰ ਨੂੰ ਆਪਣੇ ਦਫ਼ਤਰ ਬੁਲਾਇਆ ਗਿਆ ਜਿੱਥੇ ਕਿ ਸ਼ਿਫਾਲੀ ਦਾ ਮੂ ਮਿੱਠਾ ਕਰਵਾ ਕੇ ਪਰਿਵਾਰਕ ਮੈਂਬਰਾਂ ਨੂੰ ਵਧਾਈ ਦਿੱਤੀ ਇਸ ਮੌਕੇ ਜੀਓ ਸਟਾਫ ਨੇ ਵੀ ਸ਼ਿਵਾਲੀ ਪੰਸਲ ਨੂੰ ਵਧਾਈ ਦਿੱਤੀ ਤੇ ਅੱਗੇ ਹੋਰ ਮਿਹਨਤ ਕਰਨ ਦੇ ਲਈ ਵੀ ਪ੍ਰੇਰਿਤ ਕੀਤਾ ਸ਼ਿਵਾਲੀ ਪੰਸਲ ਜਿਨ੍ਹਾਂ ਦੱਸਿਆ ਕਿ ਸ਼ੁਰੂ ਤੋਂ ਹੀ ਸੁਪਨਾ ਸੀ ਸ਼ਿਵਾਲੀ ਪੰਸਲ ਦਾ ਕਿ ਉਹ ਸਾਇੰਟਿਸਟ ਬਣੇ ਜੋ ਪ੍ਰਮਾਤਮਾ ਨੇ ਉਸਦੀ ਮਿਹਨਤ ਨੂੰ ਫਲ ਆਇਆ ਤੇ 10ਵੀਂ ਤੱਕ ਦੀ ਪੜ੍ਹਾਈ ਕਰਨ ਤੋਂ ਬਾਅਦ ਉਸਨੇ ਅੱਗੇ 12ਵੀਂ ਦੀ ਪੜ੍ਹਾਈ ਕੀਤੀ ਫਿਰ ਅੱਗੇ ਉਹਨੇ ਆਪਣੀ ਸਟੱਡੀ ਨੂੰ ਕੰਟੀਨਿਊ ਰੱਖਿਆ ਤੇ ਆਖਿਰਕਾਰ ਉਪਰਿਸ਼ਲੇ 1.5 ਸਾਲ ਤੋਂ ਮਿਹਨਤ ਕਰ ਰਹੀ ਸੀ ਇਸ ਇਗਜ਼ਾਮ ਦੇ ਲਈ ਦੇਵਤਾ ਕਹਿੰਦਾ ਹੈ ਕਿ ਪ੍ਰਮਾਤਮਾ ਨੂੰ ਉਸਦੀ ਮਿਹਨਤ ਨੂੰ ਫਲ ਆ ਰੱਬ ਨੇ ਸਿੱ ਸੁਣ ਲਈ ਉਸ ਨੂੰ ਉਮੀਦ ਸੀ ਕਿ ਉਹ ਕੁਛ ਨਾ ਕੁਛ ਤਾਂ ਹਾਸਲ ਕਰੇਗੀ ਹਾਲਾਂਕਿ ਪੰਜਾਬ ਦੇ ਵਿੱਚੋਂ ਦੋ ਲੋਕਾਂ ਨੇ ਇਹ ਜੋ ਟੈਸਟ ਸੀ ਕਲੀਅਰ ਕੀਤਾ ਪਰ ਉਹਦੇ ਚੋਂ ਫੋਨ ਸਿਰਫ ਸ਼ਿਵਾਲੀ ਨੂੰ ਹੀ ਆਇਆ ਜਿਸ ਤੋਂ ਬਾਅਦ ਸ਼ਿਵਾਲੀ ਦਾ ਕਹਿਣਾ ਹੈ ਕਿ ਉਹ ਪੂਰੇ ਤਨਦੇਹੀ ਦੇ ਨਾਲ ਇਹ ਸੇਵਾ ਨਿਭਾਵੇਗੀ ਸਰ ਕੀ ਨਾਮ ਹੈ ਮੇਰਾ ਨਾਮ ਸੁਨੀਤ ਸਿੰਧਰ ਸਿੰਘ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਬਨਾਲਾ ਕਿ ਮੀਰੀ ਦੱਤੀ ਨੇ ਪੂਰੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਇਹ ਵਰਤ ਕੀ ਕੰਮ ਆ। ਹਾਂ ਇੱਕ ਪਹਿਲਾਂ ਤਾਂ ਮੇਰੇ ਵੱਲੋਂ ਪਰਿਵਾਰ ਨੂੰ ਬਹੁਤ ਮੁਬਾਰਕਾਂ ਜਿਵੇਂ ਕਿ ਸਾਡੇ ਕ੍ਰਿਸ਼ਨ ਲਾਲ ਜੀ ਬਤੌਰ ਲੈਕਚਰਰ ਸਾਡੇ ਸਿੱਖਿਆ ਭਾਗ ਚ ਬਤੌਰ ਕੰਮ ਕਰ ਰਹੇ ਆ ਤੇ ਬਹੁਤ ਹੀ ਵਧੀਆ ਇਹਨਾਂ ਦਾ ਵਰਕਆਊਟ ਹੈ ਤੇ ਜਦੋਂ ਪੇਰੈਂਟਸ ਇੰਨਾ ਵਧੀਆ ਵਰਕਆਊਟ ਕਰਦੇ ਆ ਤੇ ਸਾਨੂੰ ਬੱਚਿਆਂ ਤੋਂ ਵੀ ਉਮੀਦ ਹੁੰਦੀ ਹੈ ਵੀ ਸਾਡੇ ਬੱਚੇ ਵੀ ਕਦੇ ਵਧੀਆ ਜਾ ਕੇ ਜਾ ਕੇ ਸੈਕਲਡ ਹੋਣਗੇ। ਤੇ ਇਸ ਤਰ੍ਹਾਂ ਬੱਚੀ ਨੇ ਹੁਣ ਇੱਕ ਯੂਪੀਐਸਸੀ ਥਰੂ ਜੋ ਜੀਓ ਸਾਇੰਟਿਸਟ ਦਾ ਐਗਜ਼ਾਮ ਕਲੀਅਰ ਕਰਕੇ ਪੂਰੇ ਭਾਰਤ ਦੇ ਵਿੱਚੋਂ ਤੀਜਾ ਤੀਜਾ ਰੈਂਕ ਲਿਆ ਤੇ ਮੈਂ ਇਸ ਕਰਕੇ ਪਰਿਵਾਰ ਨੂੰ ਤੇ ਬੱਚੀ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ ਤੇ ਉਮੀਦ ਕਰਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਸ ਤਰ੍ਹਾਂ ਹੁਣ ਬਰਨਾਲੇ ਜ਼ਿਲ੍ਹੇ ਦਾ ਪੰਜਾਬ ਦਾ ਨਾਮ ਰੌਸ਼ਨ ਹੋਇਆ ਸਾਇੰਸ ਦੀਆਂ ਖੋਜਾਂ ਕਰਕੇ ਪੂਰੇ ਵਰਲਡ ਦੇ ਵਿੱਚ ਆਪਣਾ ਨਾਮ ਚਮਕਾਊਗਾ ਤੇ ਹੋਰ ਬੱਚਿਆਂ ਨੂੰ ਵੀ ਮੈਸੇਜ ਆ ਬੱਚੇ ਨੂੰ ਬਸ ਇਹੀ ਮੈਸੇਜ ਆ ਮੇਰਾ ਵੀ ਜਿਸ ਤਰ੍ਹਾਂ ਹੁਣ ਮਿਹਨਤ ਕੀਤੀ ਆ ਆਪਣੇ ਮਾਂ-ਬਾਪ ਦਾ ਜ਼ਿਲ੍ਹੇ ਦਾ ਸਾਰੇ ਸਮਾਜ ਦਾ ਨਾਮ ਰੌਸ਼ਨ ਕੀਤਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਬੇਟੀ ਦਾ ਨਾਮ ਮੈਨੂੰ ਲੱਗਦਾ ਵੀ ਪ੍ਰਮਾਤਮਾ ਇੰਨੀ ਮਿਹਰ ਕਰੂਗਾ ਕਿ ਪੂਰੇ ਵਰਲਡ ਦੇ ਵਿੱਚ ਇਹ ਵਿੱਚ ਬੇਟੀ ਦਾ ਨਾਮ ਜਾਊਗਾ ਕੀ ਨਾਮ ਹੈ ਜਿਹੜਾ ਨਾਮ ਤੁਸੀਂ ਲੈ ਰਹੇ ਮੈਂ بطور ਕਮਸ ਲੈਕਚਰ ਗਵਰਨਮੈਂਟ ਸੀਨੀਅਰ ਸਕੂਲ ਬੁੜੇਕਿਲ ਤੋਂ ਪੜ੍ਹਾ ਰਿਹਾ ਹਾਂ ਬੇਟੀ ਨੇ ਸੰਗੋ ਇੰਗੇ ਤਿੱਜਾ ਸਮਾਜਿਕ ਕੀਤਾ ਜਿਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਸਭ ਮੇਰੀ ਬੇਟੀ ਨੇ ਹੀ ਬੋਰ ਐਕਸਟਰਾ ਲੀਬਰ ਕੀ ਜਿਹੀ ਜਦੋਂ ਐਕਸਟਰਾ ਲੀਬਰ ਦੇ ਨਾਲ ਲਾਗ ਆਪਣੇ ਜੀ ਮਾਤਵਾ ਦਾ ਹੱਥ ਹੋਵੇ ਜਿੱਤੇ ਤੇ ਆਪਣੇ ਯਾਰਾ ਦੋਸਤਾਂ ਨੇ ਆਪਣੇ ਨਾਲ ਅਸ਼ੀਰਵਾਦ ਦਿੱਤਾ ਜਿਹਦੀ ਸਭ ਤੋਂ ਕਿਤਰੀ ਮਿਹਨਤ ਹੈ ਜੀ ਉਹ ਵਧੀਆ ਰਕਝੋਦੀ ਹੈ ਤੇ ਮੇਰੀ ਬੇਟੀ ਨੇ ਜੋ ਇਹ ਸਫਲਤਾ ਪ੍ਰਾਪਤੀ ਹੈ ਮੈਨੂੰ ਇਸ ਤੇ ਬਹੁਤ ਮਾਣ ਹੈ ਕੀ ਸੋਹਣੇ ਸੋਢਾ ਜਨ ਸਭਨਾ ਸਹੀ ਇਹ ਗੁੜੀ ਹੈ ਬਿਲਕੁਲ ਜੀ ਮੇਰੀ ਬੇਟੀ ਛੁਰੂ ਦੇ ਇਹ ਕਹਿੰਦੇ ਸੀ ਕਿ ਮੈਂ ਸਾਈ ਦੇ ਸਟੱਪ ਤੇ ਤੇ ਅੱਜ ਇਸ ਦਾ ਇਹ ਸੁਪਨਾ ਜਿੰਦਾ ਪੂਰਾ ਹੋਇਆ ਇਸ ਤੇ ਮੈਨੂੰ ਬਹੁਤ ਖੁਸ਼ੀ ਲੱਗੀ ਜਦੋਂ ਸਹਿਜੂ ਕਿਦਰ ਹੈ ਟੀਚਰ ਜੀ ਸਹਿਵਨ ਜੀ ਨਾਮ ਹੈ ਮੇਰਾ ਨਾਮ ਕ੍ਰਿਸ਼ਨ ਲਾਲ ਹੈ ਜੀ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਰੋੜੇ ਕੀ ਕਲਾ ਵਿਖੇ ਬਤੌਰ ਕਮਰਸ਼ਲ ਇਕਜ਼ਾਮ ਕਰਦਾ ਜੀ ਇਹਨੇ ਦੇ ਇੱਕ ਦੋ ਬੱਚੀ ਨੇ 30 ਸਾਲ ਦਾ ਸਫਲਤਾ ਪਾਇਆ ਪੰਜਾਬ ਦਾ ਨੰਬਰ ਸਰ ਮੇਰੀ ਬੇਟੀ ਨੇ ਜੀ ਬਹੁਤ ਹਾਰਡ ਮਿਹਨਤ ਕੀਤੀ ਹੈ ਤੇ ਜਦੋਂ ਬੱਚਾ ਮਿਹਨਤ ਕਰਦਾ ਜੀ ਤੇ ਉਸਤੇ ਪਰਮਾਤਮਾ ਦਾ ਹੱਥ ਹੋਵੇ ਤੇ ਨਾਲ ਦੋਸਤਾਂ ਮਿੱਤਰਾਂ ਦੇ ਅਸ਼ੀਰਵਾਦ ਹੋਣ ਤਾਂ ਇਸ ਮਿਹਨਤ ਹੈ ਜਿਹੜੀ ਜਰੂਰ ਰੰਗ ਲੈਂਦੀ ਹੈ ਜੀ ਤੇ ਮੇਰੀ ਬੇਟੀ ਦੀ ਇਸ ਮਿਹਨਤ ਨੂੰ ਰਗੁਬਖਸ਼ਰ ਪਰਮਾਤਮਾ ਨੇ ਕਿ ਮੈਂ ਸਾਹ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਆ ਤੇ ਆਪਣੇ ਆਪ ਨੂੰ ਬਹੁਤ ਸੁਭਾਗਾ ਸਮਝਦਾ ਕਿ ਨਾਮ ਹੈ ਨੀਲਮ ਰਾਣੀ ਜੀ ਕਿਵੇਂ ਦੇਖ ਲਓ ਬੇਟੀ ਨੇ ਤੁਹਾਡਾ ਕੀ ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਸਰ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਹੈ ਕਿ ਮੇਰੀ ਬੇਟੀ ਨੇ ਪੰਜਾਬ ਦੇ ਵਿੱਚੋਂ ਪਹਿਲਾ ਰੈਂਕ ਤੇ 올 ਇੰਡੀਆ ਦੇ ਵਿੱਚੋਂ 3rd ਰੈਂਕ ਪ੍ਰਾਪਤ ਕੀਤਾ ਮੈਂ ਤਾਂ ਕਦੇ ਇਸ ਸੁਪਨੇ 'ਚ ਵੀ ਸੋਚਿਆ ਸੀ ਵੀ ਇੱਥੋਂ ਤੱਕ ਪਹੁੰਚ ਜਾਏਗੀ ਇਹਦੇ ਪਿੱਛੇ ਇਹਦੀ ਮਿਹਨਤ ਦਾ ਬਹੁਤ ਵੱਡਾ ਮਤਲਬ ਰੋਲ ਹੈ ਇਹ 10-10 11-11 ਘੰਟੇ ਕੰਟੀਨਿਊਸਲੀ ਪੜ੍ਹਦੀ ਸੀ ਤੇ ਆਪਣੀ ਜੌਬ ਨੂੰ ਵੀ ਕੰਟੀਨਿਊ ਰੱਖਦੀ ਸੀਗੀ ਮੈਂ ਉਹ ਆਪਣੀ ਬੇਟੀ ਦੇ ਉੱਤੇ ਬਹੁਤ ਮਾਣ ਹੈ ਪ੍ਰਮਾਤਮਾ ਸਭ ਨੂੰ ਸਭ ਦੀਆਂ ਬੇਟੀਆਂ ਨੂੰ ਜਿਵੇਂ ਮੇਰੀ ਬੇਟੀ ਨੂੰ ਬਲੰਦੀਆ ਤੱਕ ਪਹੁੰਚਾਇਆ ਉਸੇ ਤਰ੍ਹਾਂ ਮਤਲਬ ਹੋਰਾਂ ਵੀਆਂ ਬੇਟੀਆਂ ਵੀ ਐਸੇ ਮੁਕਾਮ ਤੇ ਪਹੁੰਚੇ। ਕੋਈ ਲੋਕਾਂ ਨੂੰ ਕੀ ਕਹਿਣਾ ਜੋਗੇ ਜਿਹਦੇ ਧੀਆ ਨੂੰ ਅਰੇਂਜ ਕਰ ਦੇਣੀ ਧੀਆ ਬੋਝ ਨਹੀਂ। ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ। ਸਰ ਧੀਆ ਬੋਝ ਨਹੀਂ ਹੈਗੀਆਂ। ਜੇ ਆਪਾਂ ਬਹੁਤ ਸਮਝਦੇ ਕਦੇ ਵੀ ਬੋਝ ਨਹੀਂ ਹੁੰਦੀਆਂ ਹੈਗੀਆਂ। ਇਹਨਾਂ ਨੂੰ ਸਿਰਫ ਸੇਧ ਦੀ ਲੋੜ ਹੈ। ਜੇ ਆਪਾਂ ਇਹਨਾਂ ਨੂੰ ਸਹੀ ਸੇਧ ਦਵਾਂਗੇ ਸਹੀ ਗਾਈਡੈਂਸ ਦਵਾਂਗੇ ਤਾਂ ਇਹ ਇੱਕ ਦਿਨ ਜਿਵੇਂ ਮੇਰੀ ਬੇਟੀ ਨੇ ਸਾਰੇ ਪੰਜਾਬ ਦਾ ਤੇ ਸਾਰੇ ਆਲ ਇੰਡੀਆ ਦੇ ਵਿੱਚੋਂ ਤੀਜਾ ਰੈਂਕ ਲੈ ਕੇ ਸਭ ਦਾ ਨਾਮ ਸਮਾਜ ਦਾ ਰੋਸ਼ਨ ਕੀਤਾ ਤੇ ਉਸੇ ਤਰ੍ਹਾਂ ਉਹ ਵੀ ਜ਼ਰੂਰ ਕਿਸੇ ਮੁਕਾਮ ਤੇ ਪਹੁੰਚ ਸਕਦੀਆਂ ਨੇ ਜੇਕਰ ਪੇਰੈਂਟਸ ਹੀ ਸਪੋਰਟ ਹੋਵੇ ਲੱਗਦਾ ਕਿ ਮਾਪਿਆਂ ਦਾ ਬਹੁਤ ਵੱਡਾ ਸਹਿਯੋਗ ਹੈ ਹਾਂਜੀ ਸਰ ਬਹੁਤ ਵੱਡਾ ਸਹਿਯੋਗ ਹੈ ਅਸੀਂ ਇਹਨੂੰ ਮਤਲਬ ਬਹੁਤ ਸਪੋਰਟ ਦਿੱਤੀ ਆ ਹਰ ਇੱਕ ਮਤਲਬ ਸਟੈਪ ਦੇ ਉੱਤੇ ਅਸੀਂ ਇਹਦੇ ਨਾਲ ਖੜੇ ਆ ਜਿਵੇਂ ਵੀ ਇਹ ਕਹਿੰਦੀ ਸੀ ਅਸੀਂ ਉਸੇ ਤਰ੍ਹਾਂ ਹੀ ਕਰਦੇ ਸੀ ਇਹ ਆਲਰੇਡੀ ਜੌਬ ਦੇ ਵਿੱਚ ਹੈ ਤੇ ਪਰ ਸਰਕਾਰੀ ਜੌਬ ਹੋਣ ਦੇ ਬਾਵਜੂਦ ਵੀ ਇਹ ਕਹਿੰਦੀ ਵੀ ਮੇਰੀ ਕੁਆਲਿਫੀਕੇਸ਼ਨ ਦੇ ਅਕੋਰਡਿੰਗ ਮਤਲਬ ਮੈਨੂੰ ਹੋਰ ਚਾਹੀਦੀ ਆ ਅੱਗੇ ਜੌਬ ਤਾਂ ਅਸੀਂ ਇਹਦਾ ਉਸ ਲਈ ਵੀ ਸਾਥ ਦਿੱਤਾ ਜੀ ਨਮਨ ਸ ਮੇਰਾ ਨਾਮ ਸ਼ਿਫਾਲੀ ਹੈ ਜੀ ਮੈਂ ਦੇਖ ਰੋ ਪੂਰੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਸਰ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ 2 ਦਿਨ ਪਹਿਲਾਂ ਮੈਂ ਬਹੁਤ ਟੈਂਸ਼ਨ ਸੀ ਕਿ ਪਤਾ ਨਹੀਂ ਕੀ ਹੋਏਗਾ ਬਟ ਜਦੋਂ ਨਾ ਰਿਜ਼ਲਟ ਆਇਆ ਸਰ ਮੇਰੇ ਆਰਾਊਂਡ ਤਾਂ ਮਾਹੌਲ ਹੀ ਬਦਲ ਗਿਆ ਮੈਂ ਬਹੁਤ ਬਹੁਤ ਖੁਸ਼ ਹਾਂ ਸਰ ਕਿੰਨੇ ਲੱਗਿਆ ਜੀ ਸਰ ਮੈਂ ਤਾਂ ਦੋ ਵਾਰ ਨਾਮ ਦੇਖਿਆ ਆਪਣੀ ਲਿਸਟ ਦੇ ਵਿੱਚ ਤੇ ਮਤਲਬ ਮੈਨੂੰ ਵੀ ਵਿਸ਼ਵਾਸ ਨਹੀਂ ਹੋਇਆ ਕਿਉਂਕਿ ਮੈਨੂੰ ਐਕਸਪੈਕਟੇਸ਼ਨ ਤਾਂ ਸੀ ਬਟ ਪੋਸਟਾਂ ਬਹੁਤ ਘੱਟ ਸੀ ਗਿਆ ਇਸ ਕਰਕੇ ਕਿਤੇ ਨਾ ਕਿਤੇ ਡਰ ਵੀ ਲੱਗਦਾ ਸੀ ਬਟ ਸਰ ਹੁਣ ਤਾਂ ਮੈਂ ਮਤਲਬ ਬਹੁਤ ਜ਼ਿਆਦਾ ਖੁਸ਼ ਹਾਂ ਸਟੱਡੀ ਸਟੱਡੀ ਤਾਂ ਬੜੀ ਹੀ ਕੋਈ ਜ਼ਿਆਦਾ ਔਖੀ ਨਹੀਂ ਸਰ ਸਟੱਡੀ ਟਫ ਤਾਂ ਨਹੀਂ ਕਹੂੰਗੀ ਮੈਂ ਬਟ ਸਰ ਇਹ ਜਿਹੜਾ ਐਗਜ਼ਾਮ ਹੈ ਇਹ ਪੂਰਾ 1 ਸਾਲ ਲੈਂਦਾ ਹੋਣ ਦੇ ਵਿੱਚ ਤਾਂ ਮੈਨੂੰ ਲੱਗਦਾ ਹੈ ਕਿ ਟਫ ਦੇ ਨਾਲੋਂ ਕੰਸਿਸਟੈਂਸੀ ਹੈ ਜਿਹੜੀ ਉਹ ਇਸ ਐਗਜ਼ਾਮ ਦੇ ਵਿੱਚ ਜ਼ਿਆਦਾ ਜ਼ਰੂਰੀ ਹੈ ਇਸ ਪ੍ਰਾਪਤੀ ਦੇ ਕਿਹਨੂੰ ਜ਼ਿੰਮੇਵਾਰ ਹੋਊਗੀ ਕਿਹੜਾ ਸਹਿਯੋਗ ਮਿਲੂਗਾ ਟੀਚਰ ਵਗੈਰਾ ਤੋਂ ਮਾਪਕ ਸਰ ਸਾਰਿਆਂ ਦਾ ਇਕੁਅਲੀ ਕੰਟਰੀਬਿਊਸ਼ਨ ਹੈ ਮੈਂ ਸਰਕਾਰੀ ਸਕੂਲ ਦੀ ਪੜ੍ਹੀ ਹੋਈ ਆ ਤੇ ਮੇਰਾ ਜਿਹੜਾ ਬੇਸ ਹੈਗਾ ਉਹ ਮੇਰੇ ਸਕੂਲ ਦੇ ਟੀਚਰਜ਼ ਨੇ ਨਾ ਅੱਛਾ ਬਣਾਇਆ ਕਿ ਮੈਨੂੰ ਸ਼ਾਇਦ ਓਨੀ ਮਿਹਨਤ ਕਰਨ ਦੀ ਜ਼ਰੂਰਤ ਪਈ ਨਹੀਂ ਬਾਕੀ ਸਰ ਮੇਰੇ ਪੇਰੈਂਟਸ ਮੇਰੀ ਪੂਰੀ ਫੈਮਿਲੀ ਮੇਰਾ ਬ੍ਰਦਰ ਤੇ ਜਿਹੜੇ ਸਕੂਲ 'ਚ ਸਰ ਮੈਂ ਹੁਣ ਐਜ਼ ਪੋਸਟਡ ਆ ਸਾਇੰਸ ਮਿਸਟ੍ਰੈਸ ਤੇ ਉਹ ਸਕੂਲ ਦਾ ਤੇ ਉੱਥੋਂ ਦੇ ਮੈਡਮ ਹੈ ਸਾਡੀ ਇਨਚਾਰਜ ਰਾਜਵੀਰ ਕੌਰ ਉਹਨਾਂ ਦਾ ਸਭ ਦਾ ਸਰ ਬਹੁਤ ਵੱਡਾ ਯੋਗਦਾਨ ਹੈ ਸਫਲੇ ਵਿੱਚ ਹੋਰ ਬੱਚਿਆਂ ਕੀ ਸੋ ਬੱਚਾ ਨੂੰ ਤੁਮੇਂ ਹੀ ਮੈਸੇਜ ਦੇਣਾ ਚਾਹੂੰਗੀ ਕਿ ਕੋਈ ਫਰਕ ਨਹੀਂ ਪੈਂਦਾ ਕਿ ਤੁਹਾਡੇ ਆਲੇ ਦੁਆਲੇ ਕੀ ਹੋ ਰਿਹਾ ਹੈ ਕਿੰਨੀਆਂ ਜੌਬਸ ਤੁਹਾਨੂੰ ਦਿਖ ਰਹੀਆਂ ਨੇ ਆਪਣੇ ਗੋਲ ਦੇ ਲਈ ਕਨਸੈਂਟ੍ਰੇਟਡ ਰਹੋ ਫੋਕਸਡ ਰਹੋ ਤੇ ਐਟ ਦ ਐਂਡ ਅਗਰ ਤੁਸੀਂ ਸੱਚਾਈ ਦੇ ਨਾਲ ਮਿਹਨਤ ਕਰ ਰਹੇ ਹੋ ਤਾਂ ਤੁਸੀਂ ਜ਼ਰੂਰ ਕਾਮਯਾਬ ਹੋਵੋ